ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਹੜਾ ਵਾ ਜ਼ਿਲ੍ਹਾ ਤਰਨਤਾਰਨ ਉਸਮਾ ਦੀ ਧਰਤੀ ਉੱਤੇ ਜਿਹੜਾ ਖੜੇ ਆ, ਜ਼ੋਨ ਬਾਬਾ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ ਸਰਹਾਲੀ ਕਲਾਂ ਦੀ ਕੋਰ ਕਮੇਟੀ ਦੀ ਮੀਟਿੰਗ ਲਾ ਕੇ ਜਿਹੜਾ ਵਾ ਇੱਥੇ ਜਿਹੜਾ ਵਾ ਵੱਡੇ ਫੈਸਲੇ ਇੱਕ ਕੀਤੇ ਗਏ ਆ, ਅਹਿਮ ਫੈਸਲੇ ਕੀਤੇ ਗਏ ਆ, ਜਿੱਥੇ ਕਿ ਜ਼ਿਲ੍ਹਾ ਤਰਨਤਾਰਨ ਦੀਆਂ ਪਹਿਲਾਂ ਜਨਰਲ ਬਾਡੀ ਦੀਆਂ ਮੀਟਿੰਗਾਂ, ਫਿਰ ਜ਼ੋਨਾਂ ਦੀਆਂ ਕੋਰ ਕਮੇਟੀ ਦੀਆਂ ਮੀਟਿੰਗਾਂ ਲਾ ਕੇ ਜਿਹੜੇ ਆ ਉਹ ਜਿਹੜੀਆਂ ਵੱਡੀਆਂ ਤਿਆਰੀਆਂ ਕੀਤੀਆਂ ਗਈਆਂ ਕਿ ਪੱਚੀ ਤੇ ਛੱਬੀ ਤੇ ਸਤਾਈ ਤਰੀਕ ਨੂੰ ਜਿਹੜਾ ਡੀਸੀ ਦਫ਼ਤਰ ਤਰਨਤਾਰਨ ਵਿਖੇ ਜਿਹੜਾ ਵਾ ਉਹ ਵੱਡਾ ਮੋਰਚਾ ਜਿਹੜਾ ਲਾਉਣ ਜਾ ਰਹੇ ਆ, ਜਿਹਦੇ ਵਿੱਚ ਜਿਹੜਾ ਵਾ ਵੱਡੀ ਗਿਣਤੀ ਦੇ ਵਿੱਚ ਕਿਸਾਨ, ਮਜ਼ਦੂਰ, ਨੌਜਵਾਨ ਜਿਹੜਾ ਵਾ ਵੱਡੀ ਗਿਣਤੀ ਵਿੱਚ ਹਾਜ਼ਰ ਹੋਣਗੇ, ਬੀਬੀਆਂ ਹਾਜ਼ਰ ਹੋਣਗੀਆਂ। ਨਾਲ ਜਿਹੜਾ ਵਾ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਚੋਂ ਪ੍ਰਸ਼ਾਦੇ, ਦੁੱਧ, ਟਰੈਕਟਰ ਟਰਾਲਿਆਂ ਦੇ ਉੱਤੇ ਜਿਹੜਾ ਵਾ ਵੱਡੀ ਗਿਣਤੀ ਦੇ ਵਿੱਚ ਲੋਕ ਡੀਸੀ ਦਫ਼ਤਰ ਤਰਨਤਾਰਨ ਕੱਲ ਨੂੰ ਪੱਚੀ ਤਰੀਕ ਨੂੰ ਪਹੁੰਚਣਗੇ। ਕਿਉਂਕਿ ਜਿੱਥੇ ਅਸੀਂ ਗੱਲ ਕਰਦੇ ਹਾਂ ਕਿ ਜੋ ਸਾਡੇ ਛੇ ਸ਼ਹੀਦ ਹੋਏ ਆ ਜ਼ਿਲ੍ਹਾ ਤਰਨਤਾਰਨ ਦੇ ਸ਼ੰਭੂ ਬਾਰਡਰ ਤੇ, ਉਹਨਾਂ ਨੂੰ ਮੁਆਵਜ਼ਾ ਜਿਹੜਾ ਵਾ ਦਿਵਾਉਣ ਦਾ ਕਰਕੇ ਜਿਹੜਾ ਵਾ ਪੱਕਾ ਮੋਰਚਾ ਜਿਹੜਾ ਵਾ ਲਾਉਣ ਜਾ ਰਹੇ ਆ। ਨਾਲ ਸਾਡੇ ਜਿਹੜੇ ਆ ਧੰਨਾ ਸਿੰਘ ਜੀ, ਲਾਲੂ ਘੁੰਮਣ, ਨਾਲ ਉਹਨਾਂ ਦੇ ਜਿਹੜੇ ਆ ਪੰਜ ਆਗੂ ਸਾਡੇ ਹੋਰ, ਜਿਨ੍ਹਾਂ ਦਾ ਇੱਕ ਭਿਆਨਕ ਐਕਸੀਡੈਂਟ ਜਿਹੜਾ ਵਾ ਉਹ ਸ਼ੰਭੂ ਬਾਰਡਰ ਨੂੰ ਜਾਂਦਿਆਂ ਹੋ ਗਿਆ। ਉਹ ਜਿਹੜਾ ਵਾ ਸਾਰਾ ਕੁਝ ਮਸਲੇ ਹੱਲ ਕਰਾਉਣ ਲਈ, ਨਾਲ ਜਿਹੜਾ ਵਾ ਸ਼ਹੀਦ ਪਰਿਵਾਰਾਂ ਦੇ ਜਿਹੜਾ ਵਾ ਉਹ ਦੁਬਾਰਾ ਜਿਹੜਾ ਵਾ ਪਰਿਵਾਰ ਜਿਹੜੇ ਆ ਜਿਸ ਤਰ੍ਹਾਂ ਸਥਾਪਿਤ ਕਰਾਉਣ ਲਈ, ਨਾਲ ਨੌਕਰੀਆਂ ਦੀ ਗੱਲ, ਨਾਲ ਕਰਜ਼ਾ ਮਾਫੀ ਦੀ ਗੱਲ, ਉਹ ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜਾ ਵਾ ਉਹ ਅਸੀਂ ਕੱਲ ਨੂੰ ਜਿਹੜਾ ਵਾ ਮੋਰਚਾ ਡੀਸੀ ਦਫ਼ਤਰ ਤਰਨਤਾਰਨ ਜਾ ਰਹੇ ਆ। ਤਿਆਰੀਆਂ ਜਿਹੜੀਆਂ ਵਾ ਉਹ ਪੂਰੇ ਤੌਰ ਤੇ ਜਿਹੜੀਆਂ ਮੁਕੰਮਲ ਕਰ ਲਈਆਂ ਗਈਆਂ। ਧੰਨਵਾਦ।